ਕਿਸੇ ਵੇਲੇ ਸਾਥੀ ਹੁੰਦੇ ਸੀਗੇ, ਅੱਜ ਆਹਮੋ ਸਾਹਮਣੇ ਵਾਲੀ ਸਥਿਤੀ ਬਣੀ ਹੋਈ ਹੈ।
ਜਿਹੜੇ ਵੱਡੇ ਸਾਥੀ ਹੁੰਦੇ ਆ ਨਾ, ਜਦੋਂ ਬੜੇ ਉਹ ਜਦੋਂ ਬਣਦੇ ਨੇ, ਫਿਰ ਵੱਡੇ ਦੁਸ਼ਮਣ ਬਣਦੇ ਨੇ ਇੱਕ ਦੂਜੇ ਦੇ। ਅੱਜ ਵੀ ਇਹਦਾ ਇੱਕੋ ਹੀ ਟਾਰਗੇਟ ਹੈ ਕਿ ਮੈਂ ਗੁੰਡਾਗਰਦੀ ਕਰਾਉਣੀ ਹੈ। ਮੈਂ ਆ ਗਿਆ, ਹੁਣ ਦੇਖਦਾ ਮੈਂ ਕੌਣ ਕਿਹੜੀ ਗੁੰਡਾਗਰਦੀ।
ਜਿਹੜਾ ਉਹਨੇ ਕਿਹਾ ਨਾ, ਇਹ ਆ ਬੰਦੇ ਦਾ ਪੁੱਤ ਆ ਨਾ, ਇਹ ਜਾ ਜਾ ਕੇ ਅਨਸਾਰੀ ਦਾ ਐਕਸ਼ਨ ਕਰੇ, ਮੈਂ ਜਵਾਬ ਦਊਂ।
ਅੱਧ ਵਿਚਾਲੇ ਹੋ ਸਕਦੀ ਹੈ ਕਿ ਅੱਧ ਵਿਚਾਲੇ ਦੋਵੇਂ ਮਿਲੋ ਔਰ ਇੱਥੇ ਸਥਿਤੀ ਠੀਕ
ਕੋਈ ਨਹੀਂ, ਅੱਧ ਵਿਚਾਲੇ ਨਹੀਂ, ਕੋਈ ਅੱਧ ਵਿਚਾਲਾ ਨਹੀਂ ਹੁੰਦਾ। ਲੜਾਈ ਆ, ਉਹ ਵੀ ਲੜੇ, ਮੈਂ ਵੀ ਲੜਨ ਡਿਆ।
ਡੇਰਾ ਪਠਾਣਾ ਪਿੰਡ ਦੇ ਵਿੱਚ ਦੇਖ ਸਕਦੇ ਹੋ, ਇੱਕ ਪਾਸੇ ਸੁਖਜਿੰਦਰ ਰੰਧਾਵਾ ਖੜੇ ਨੇ ਔਰ ਦੂਜੇ ਪਾਸੇ aam aadmi party ਦੇ ਉਮੀਦਵਾਰ ਗੁਰਦੀਪ ਰੰਧਾਵਾ ਮੌਕੇ ਤੇ ਪਹੁੰਚ ਗਏ। ਰੰਧਾਵਾ ਸਾਹਿਬ, ਕੀ ਇਨਫੋਰਮੇਸ਼ਨ ਹੈ ਤੁਹਾਡੇ ਕੋਲ?
ਇਹ ਬਦਮਾਸ਼ੀ ਕਰਨ ਗਿੱਝਾ, ਠੀਕ ਨਹੀਂ? ਇਹ ਕਰਦਾ ਬਦਮਾਸ਼ੀ, ਇਹ ਬੰਦੇ ਮਰਵਾਉਣ ਗਿੱਝਾ। ਅੱਜ ਵੀ ਇਹਦਾ ਇੱਕੋ ਹੀ ਟਾਰਗੇਟ ਹੈ ਕਿ ਮੈਂ ਗੁੰਡਾਗਰਦੀ ਕਰਾਉਣੀ ਹੈ। ਉਹ ਗੁੰਡਾਗਰਦੀ ਤੁਹਾਡਾ ਕੋਈ ਗੱਲ ਨਹੀਂ, ਮੈਂ ਆ ਗਿਆ, ਟੈਨਸ਼ਨ ਨਾ ਲਓ ਤੁਸੀਂ।
ਪੁਲਿਸ ਨੇ ਇੱਕ ਵਿਅਕਤੀ ਨੂੰ ਇੱਥੋਂ ਹੀ ਫੜਿਆ ਹੈ, ਉਹ ਤਰਨਤਾਰਨ ਦਾ ਵਿਅਕਤੀ ਸੀਗਾ, ਤਰਨਤਾਰਨ ਦਾ ਵਿਅਕਤੀ ਸੀਗਾ।
ਕੋਈ ਗੱਲ ਨਹੀਂ, ਮੈਂ ਆ ਗਿਆ, ਹੁਣ ਦੇਖਦਾ ਮੈਂ ਕੌਣ ਕਿਹੜੀ ਗੁੰਡਾਗਰਦੀ।
ਉਹ ਆਰੋਪ ਲਗਾ ਰਹੇ ਕਿ ਗੈਂਗਸਟਰ ਦੇ ਲੋਕਾਂ ਨੇ ਆ ਕੇ ਉਹਨਾਂ ਦੇ ਇੱਕ ਵਿਅਕਤੀ ਨਾਲ ਕੁੱਟਮਾਰ ਕੀਤੀ।
ਉਹਨਾਂ ਦਾ ਕਹਿਣਾ ਕੋਈ ਅੱਗਜਣੀ ਵਗੈਰਾ ਦੀ ਕੋਸ਼ਿਸ਼ ਕੀਤੀ ਗਈ ਆ ਕੇ।
ਦੇਖੋ ਜੀ, ਇਹਨਾਂ ਲੋਕਾਂ ਨੇ ਗੈਂਗਸਟਰ ਪਾਲੇ, ਅੱਜ ਇਹਨਾਂ ਨੂੰ ਗੈਂਗਸਟਰਾਂ ਕੋਲ ਡਰ ਆਉਂਦਾ। ਮੇਰੀ ਗੱਡੀਆਂ ਨੇ, ਮੇਰੀਆਂ ਗੱਡੀਆਂ ਦੇ ਨਾਲ ਦੇਖੋ ਕਿਹੜਾ ਗੈਂਗਸਟਰ ਆਇਆ। ਮੇਰੇ ਘਰ ਦੇ ਪਰਿਵਾਰ ਆ, ਮੇਰਾ ਬੇਟਾ, ਮੈਂ ਆਇਆ ਵਾਂ, ਆ ਮੇਰਾ ਰਿਸ਼ਤੇਦਾਰ ਮੇਰੇ ਨਾਲ ਨੇ। ਦੱਸੋ ਜੀ ਕਿਹੜਾ ਗੈਂਗਸਟਰ ਹੈ? ਜਿਹੜੇ ਬੰਦਿਆਂ ਨੇ ਗੈਂਗਸਟਰ ਖੁਦ ਪਾਲੇ ਨੇ, ਅੱਜ ਇਹਨਾਂ ਲੋਕਾਂ ਨੂੰ ਉਹਨਾਂ ਗੈਂਗਸਟਰਾਂ ਕੋਲ ਡਰ ਆਉਣ ਲੱਗ ਗਿਆ, ਠੀਕ ਨਹੀਂ? ਇਹ ਬੰਦਾ ਤਾਂ ਗਿੱਝਾ, ਪਿਛਲੀ 5 ਸਾਲਾਂ ਚ ਇਹਨੇ 6-7 ਕਤਲ ਕਰਵਾਤੇ ਡੇਰਾ ਬਾਬਾ ਨਾਨਕ ਹਲਕੇ ਚ। ਇਹਨੂੰ ਕਿਹੜਾ ਲੋਕ ਨਹੀਂ ਜਾਣਦੇ?
ਪਰ ਤੁਸੀਂ ਹੁਣ ਦੋਨੋਂ ਲੀਡਰ ਇੱਥੇ ਖੜੇ ਹੋ, ਵਰਕਰ ਤੁਹਾਡੇ ਆਹਮੋ ਸਾਹਮਣੇ ਹੋ ਰਹੇ ਨੇ, ਆਪਸ ਦੇ ਵਿੱਚ ਝੜਪ ਵੀ ਦੇਖਣ ਨੂੰ ਮਿਲੀ। ਹੁਣ ਤੁਸੀਂ ਸਥਿਤੀ ਕੰਟਰੋਲ 'ਚ ਕਰੋਗੇ?
ਬਿਲਕੁਲ। ਕੋਈ ਵੋਟ ਪ੍ਰੋਪਰ ਲੋਕਾਂ ਨੇ ਵੋਟ
ਜੀ ਵਰਕਰ ਆਹਮੋ ਸਾਹਮਣੇ ਨਹੀਂ ਹੋਏ। ਇਹ ਆਣ ਕੇ ਸੁੱਖੀ ਰੰਧਾਵੇ ਨੇ ਆਣ ਕੇ ਸ਼ਹਿ ਦਿੱਤੀ, ਉਹਨੇ ਬੰਦੇ ਨੇ ਡਾਂਗ ਮਾਰੀ, ਮੇਰੇ ਬਾਂਹ ਤੇ ਵੱਜੀ, ਵੀਡੀਓ ਪੂਰੀ ਕੈਪਚਰ ਹੈ। 4 ਫੁੱਟ ਤੇ ਸੁੱਖੀ ਪਿੱਛੇ ਖਲੋਤਾ ਉਹਦੇ।
ਮੈਰੇਗਾ
ਉਹਦੇ ਇਸ਼ਾਰੇ ਤੇ ਡਾਂਗ ਵੱਜੀ, ਮੇਰੇ ਡਾਂਗ ਵੱਜੀ।
ਵੋਟਾਂ ਲੋਕਾਂ ਨੇ ਪਾਉਣੀਆਂ, ਲੀਡਰਾਂ ਨੇ ਵੋਟਾਂ ਤਾਂ ਪਾਉਣੀਆਂ ਨਹੀਂ। ਲੀਡਰਾਂ ਦਾ ਆਪਣਾ ਕੰਮ ਆ, ਠੀਕ ਆ, ਪ੍ਰਚਾਰ ਕਰਨਾ ਹੀ ਪ੍ਰਚਾਰ ਕਰ ਲਿਆ। ਹੁਣ ਲੀਡਰਾਂ ਦਾ ਕੰਮ ਕੀ ਆ?
ਰੰਧਾਵਾ ਜੀ,
ਹੁਣ ਆਪਾਂ ਕਿਸੇ ਨੂੰ, ਮੇਰੀ ਗੱਲ ਸੁਣੋ, ਲੋਕਾਂ ਨੇ ਇਹਨਾਂ ਨੂੰ ਮੂੰਹ ਤੋੜ ਜਿਹੜਾ ਜਵਾਬ ਅੱਜ ਦੇਣਾ ਵਾ, ਇਸ ਕਰਕੇ ਇਹਨਾਂ ਦੀ ਬੁਲਾਰ ਦੀ ਨਤੀਜਾ।
ਇੱਕ ਤਰਨ ਤਾਰਨ ਤੋਂ ਨੌਜਵਾਨ ਆਇਆ ਸੀ, ਕੌਂਸਲ ਡਿਟੇਨ ਕੀਤਾ ਪੁਲਿਸ ਨੇ, ਉਹ ਕਹਿੰਦਾ ਕਿ ਮੈਂ ਤਰਨ ਤਾਰਨ
ਕਿੱਥੋਂ ਆ ਜੀ?
ਵਿਅਕਤੀ ਪੁਲਿਸ ਹਿਰਾਸਤ।
ਬਿਲਕੁਲ ਗਲਤ ਗੱਲ ਜੀ, ਕਿਹੋ ਜਿਹਾ ਕੋਈ ਗੱਲ ਨਹੀਂ।
ਹਥਿਆਰ ਲੈ ਕੇ ਮੁੰਡੇ
ਉਹ ਸਿੱਧਾ ਆਰੋਪ ਲਗਾ ਰਹੇ ਕਿ ਜੱਗੂ ਭਗਵਾਨਪੁਰੀਆ ਦੇ ਬੰਦੇ, ਗੁਰਦੀਪ ਜੀ, ਜੱਗੂ ਭਗਵਾਨਪੁਰੀਆ ਕਹਿੰਦੇ ਜੱਗੂ ਭਗਵਾਨਪੁਰੀਆ ਦੇ ਬੰਦੇ ਤੁਹਾਡੀ ਮਦਦ ਕਰ ਰਹੇ ਨੇ, ਇੱਥੇ ਲੋਕਾਂ ਦੇ ਨਾਲ ਕੁੱਟਮਾਰ ਕਰ ਰਹੇ ਕਾਂਗਰਸ।
ਇਹਨੂੰ ਇਹ ਗੱਲ ਪੁੱਛੋ ਕਿ ਜਦੋਂ ਬਿਕਰਮ ਮਜੀਠੀਆ ਨੇ ਵਿਧਾਨ ਸਭਾ 'ਚ ਫੋਟੋ ਵਿਖਾਈ ਜੱਗੂ ਭਗਵਾਨਪੁਰੀਆ ਦੀ, ਉਹ ਕਿਹਦੇ ਨਾਲ ਸੀਗੀ? ਲੋਕ ਇਹ ਪੁੱਛਦੇ ਨੇ, ਉਹ ਮੇਰੇ ਨਾਲ ਫੋਟੋ ਆ ਕਿ ਇਹਦੇ ਨਾਲ ਫੋਟੋ ਸੀਗੀ? ਲੋਕੀ ਇਹ ਪੁੱਛਦੇ ਨੇ ਵੀ ਤੇ ਮੁਖਤਾਰ ਅੰਸਾਰੀ ਨਾਲ ਕਿਹਦੀਆਂ ਫੋਟੋਆਂ ਲੱਥੀਆਂ, ਲੋਕੀ ਇਹ ਪੁੱਛਦੇ ਨੇ। ਇਹ ਜਿਹੜੇ ਲੋਕਾਂ ਨੇ ਜਿੱਥੇ ਉੱਥੇ ਲਖਨਊ ਜਾ ਕੇ ਗਿਆ, ਉਹਦੀ ਕੋਠੀ 'ਚ ਗਿਆ, 7 ਸਟਾਰ ਹੋਟਲ 'ਚ ਰਿਹਾ, ਉਹ ਕੌਣ ਸੀਗਾ? ਉੱਥੇ ਕੀ ਰਿਸ਼ਤਾ ਇਹ ਬੰਦੇ ਦਾ?
ਠੀਕ ਹੈ, ਹੁਣ ਇਸ ਪਿੰਡ 'ਚ ਸਥਿਤੀ ਕੀ ਬਣੂਗੀ? ਤੁਸੀਂ ਵੀ ਆ ਗਏ, ਸੁਖਜਿੰਦਰ ਰੰਧਾਵਾ ਵੀ ਤੁਸੀਂ ਉਧਰਲੇ ਵਰਕਰਾਂ ਨੂੰ ਵੀ ਅਪੀਲ ਕਰੋਗੇ ਕਿ ਸ਼ਾਂਤਮਈ ਸੁਖਜਿੰਦਰ ਰੰਧਾਵਾ ਨੂੰ ਵੀ ਅਪੀਲ ਕਰੋਗੇ ਕਿ ਸਾਰੇ ਸ਼ਾਂਤਮਈ?
ਸ਼ਾਂਤਮਈ ਮਾਹੌਲ। ਮੈਂ ਡੇਰਾ ਵੇਖੋ ਜੀ, ਮੈਂ ਲੀਡਰ ਸਾਹਿਬਾਨ ਨੂੰ ਇਹ ਵੀ ਬੇਨਤੀ ਕਰਦਾ, ਸੁਖਜਿੰਦਰ ਸਿੰਘ ਰੰਧਾਵੇ ਨੂੰ, ਲੋਕਾਂ ਨੇ ਵੋਟਾਂ ਲੋਕਾਂ ਨੇ ਪਾਉਣੀਆਂ ਨੇ।
ਤੁਸੀਂ ਮਿਲ ਸਕਦੇ ਹੋ ਜਾ ਕੇ ਹੁਣੇ? ਤੁਸੀਂ ਅਪੀਲ ਕਰ ਸਕਦੇ ਹੋ ਪਿਆਰ ਨਾਲ? ਜੇ ਮਿਲੋ ਫਿਰ, ਮਿਲ ਸਕਦੇ ਤੇ?
ਬਿਲਕੁਲ। ਮੈਂ ਬਿਲਕੁਲ ਮਿਲ ਸਕਦਾ, ਮੈਨੂੰ ਮਿਲਣ ਚ ਕੀ ਇਤਰਾਜ਼ ਹੈ?
ਪਿਆਰ ਨਾਲ ਅਪੀਲ ਹੁੰਦੀ ਹੈ ਤੇ ਮਿਲਾ ਲਓ, ਮਿਲ ਲਓ ਤੁਸੀਂ ਇੱਕ ਵਾਰੀ ਮਿਲ ਲਓ।
ਠੀਕ ਨਹੀਂ ਨਾ, ਉਹ ਆ ਜਾਏਗਾ ਤੇ ਮਿਲ ਲਾਂਗਾ, ਮੈਂ ਤਾਂ ਨਹੀਂ ਜਾਂਦਾ ਮਿਲਣ। ਠੀਕ ਨਹੀਂ, ਆ ਜੇ ਤਾਂ ਮਿਲ ਲੈ, ਮੈਂ ਕੀ ਕਹਿਣ ਡਿਆ।
ਅੱਧ ਵਿਚਾਲੇ ਹੋ ਸਕਦੀ ਹੈ ਕਿ ਅੱਧ ਵਿਚਾਲੇ ਦੋਵੇਂ ਮਿਲ ਲਓ ਔਰ ਇੱਥੇ ਸਥਿਤੀ
ਕੋਈ ਨਹੀਂ, ਅੱਧ ਵਿਚਾਲੇ ਨਹੀਂ, ਕੋਈ ਅੱਧ ਵਿਚਾਲਾ ਨਹੀਂ ਹੁੰਦਾ। ਲੜਾਈ ਆ, ਉਹ ਵੀ ਲੜੇ, ਮੈਂ ਵੀ ਲੜਨ ਡਿਆ। ਕਾਹਦਾ ਅੱਧ ਵਿਚਾਲਾ? ਕੋਈ ਅੱਧ ਵਿਚਾਲਾ ਨਹੀਂ।
ਬਿਲਕੁਲ, ਸਥਿਤੀ ਤੁਸੀਂ ਦੇਖੋ, ਇਸ ਵੇਲੇ ਡੇਰਾ ਬਾਬਾ ਨਾਨਕ ਹਲਕੇ ਦੇ ਇਹ ਡੇਰਾ ਪਠਾਣਾ ਪਿੰਡ ਹੈ। ਇਸ ਪਾਸੇ aam aadmi party ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਖੜੇ ਨੇ, ਕਿਉਂਕਿ ਇੱਥੇ ਮਾਹੌਲ ਲਗਾਤਾਰ ਤਣਾਅਪੂਰਨ ਬਣਿਆ ਹੋਇਆ ਸੀਗਾ।
ਸੱਤਾਧਾਰੀ ਪਾਰਟੀ ਦੇ ਪੱਖ ਰੱਖਦੀ ਹੈ ਜੀ?
ਬਿਲਕੁਲ ਰੱਖਦੀ। ਤੁਹਾਡੇ ਸਾਹਮਣੇ ਇੱਥੇ ਆਪਾਂ ਕਦੋਂ ਦੇ ਖੜੇ ਆ, ਪਰ ਇਹ ਪੁਲਿਸ ਅੰਦਰ ਗਈ ਆ? ਨਹੀਂ ਗਈ। ਜਦੋਂ ਸਭ
ਇਸ ਤਰੀਕੇ ਨਾਲ ਲੀਡਰਾਂ ਨੂੰ ਆ ਕੇ ਸ਼ਾਂਤ ਕਰਨਾ ਚਾਹੀਦਾ ਮਾਹੌਲ, ਕਿ ਜਿਸ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਉਸ ਤਰ੍ਹਾਂ ਬਣਾਉਣਾ ਚਾਹੀਦਾ?
ਦੇਖੋ, ਗੱਲ ਸੁਣ, ਇੱਥੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਇਹਨਾਂ ਨੂੰ ਆਣ ਕੇ ਪੈ ਗਏ, ਇਹਨਾਂ ਦਾ ਟੈਲੀਫੋਨ ਗਿਆ, ਫਿਰ ਲੀਡਰ ਨਾ ਪਹੁੰਚੇ ਆਪਣੇ ਵਰਕਰ ਨੂੰ, ਤੇ ਇਹ ਇਸ ਕਰਕੇ ਪਹੁੰਚਿਆ ਨਾ ਆਖਿਆ ਜੀ ਪਿੰਡ ਵਾਲੇ ਨਹੀਂ ਗਏ, ਇਹ ਸਾਨੂੰ ਬਾਹਰਲੇ ਬੰਦੇ ਪੈ ਗਏ, ਤੇ ਉਹਦਾ ਪ੍ਰਤੱਖ ਆ ਹੀ ਗਿਆ ਕਿ ਸਬੂਤ ਮਿਲ ਗਿਆ ਕਿ ਬੰਦਾ ਇੱਕ ਬਾਹਰਲਾ ਫੜ ਲਿਆ। ਮੈਂ ਤੇ ਇਹ ਕਹਿਣਾ, ਜਿਹੜਾ ਉਹਨੇ ਕਿਹਾ ਨਾ ਇਹ ਆ ਬੰਦੇ ਦਾ ਪੁੱਤ ਆ ਨਾ, ਇਹ ਜਾ ਕੇ ਅੰਸਾਰੀ ਦਾ ਐਕਸ਼ਨ ਕਰੇ, ਮੈਂ ਜਵਾਬ ਦਊਂ।
ਪੋਲਿੰਗ ਪ੍ਰੋਸੈਸ ਨੂੰ
ਨਹੀਂ, ਯਾਰ ਗੱਲ ਸੁਣੋ, ਉਹ ਜਿਹਨੇ ਐਪਲੀਕੇਸ਼ਨ ਦੇ ਕੇ ਅੰਸਾਰੀ ਨੂੰ ਸੱਦਿਆ ਸੀ, ਜਦੋਂ 10 ਲੱਖ ਦੀ ਮੇਰੇ ਕੋਲ ਫਿਰੌਤੀ ਮੰਗੇ, ਜੇਲ੍ਹ ਮਿਨਿਸਟਰ ਦਾ ਕੰਮ ਕਿ ਜੱਗੂ ਭਗਵਾਨਪੁਰੀਆ ਦੀ ਮਾਂ ਕਿਹਦੇ ਲਈ ਤੁਰੀ ਫਿਰਦੀ ਆ? ਜੱਗੂ ਭਗਵਾਨਪੁਰੀਏ ਦੇ ਅਗੇਂਸਟ ਮੈਂ ਡੀਐਸਪੀ ਕਢਵਾਇਆ, ਤੇ ਫਿਰ ਜੱਗੂ ਭਗਵਾਨਪੁਰੀਆ ਇਹਨਾਂ ਦਾ ਮਾਮਾ ਕਿ ਜੇ ਸਾਡੇ ਨਾਲ ਆ?
ਦੱਸੋ, ਇਹਦਾ ਤਕਰਾਰ ਵਧੇਗੀ ਨਹੀਂ ਹੋਰ ਜਿੱਦਾਂ ਆਹਮੋ ਸਾਹਮਣੇ ਲੀਡਰ ਖਲੋ?
ਕੋਈ ਗੱਲ ਨਹੀਂ, ਇਹ ਤਾਂ ਯਾਰ ਕੋਈ ਨਹੀਂ, ਇਦਾਂ ਨਹੀਂ ਕਿ ਇਹਨਾਂ ਕੋਲ ਗੁੰਡਿਆਂ ਕੋਲੋਂ ਡਰਿਆ ਜਾਏਗਾ।
ਇਹ ਤਸਵੀਰ ਤੁਸੀਂ ਲਗਾਤਾਰ ਲਾਈਵ ਦੇਖ ਰਹੇ ਹੋ। ਇਸ ਪਾਸੇ ਗੁਰਦੀਪ ਰੰਧਾਵਾ ਖੜੇ ਹੋਏ। ਤੁਹਾਨੂੰ ਤਸਵੀਰ ਸ਼ਬਦਾਂ ਦੇ ਜ਼ਰੀਏ ਅਸੀਂ ਔਰ ਕੈਮਰੇ ਦੇ ਜ਼ਰੀਏ ਬਿਆਨ ਕਰ ਪਾ ਰਹੇ ਹਾਂ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਲਗਾਤਾਰ aam aadmi party ਦੇ ਇਹ ਮਹਿਜ਼ 15 ਕੁ ਫੁੱਟ ਦਾ ਡਿਸਟੈਂਸ ਹੋਏਗਾ ਆਪਸੀ ਦੋਵੇਂ ਧਿਰਾਂ ਦੇ ਵਿਚਾਲੇ। ਤਾਂ ਇੱਕ ਪਾਸੇ ਸੁਖਜਿੰਦਰ ਰੰਧਾਵਾ, ਇਸ ਪਾਸੇ ਸੁਖਜਿੰਦਰ ਰੰਧਾਵਾ ਨੂੰ ਤੁਸੀਂ ਦੇਖ ਪਾ ਰਹੇ ਹੋ, ਗੁਰਦਾਸਪੁਰ ਤੋਂ ਐਮਪੀ ਔਰ ਕਾਂਗਰਸੀ ਉਮੀਦਵਾਰ ਜਤਿੰਦਰ ਕੌਰ ਦੇ ਹਸਬੈਂਡ ਸੁਖਜਿੰਦਰ ਰੰਧਾਵਾ ਦੀ ਤਸਵੀਰਾਂ ਤੁਸੀਂ ਲਗਾਤਾਰ ਦੇਖ ਪਾ ਰਹੇ ਹੋ। ਇਹ ਡੇਰਾ ਪਠਾਣਾ ਪਿੰਡ ਹੈ ਔਰ ਖੱਬੇ ਪਾਸੇ aam aadmi party ਦੇ ਉਮੀਦਵਾਰ ਗੁਰਦੀਪ ਰੰਧਾਵਾ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਇਸ ਪਿੰਡ ਦੇ ਵਿੱਚ ਲਗਾਤਾਰ ਸਥਿਤੀ ਜਿਹੜੀ ਹੈ ਬੜੀ ਤਣਾਅਪੂਰਨ ਬਣੀ ਹੋਈ ਹੈ ਔਰ ਪੁਲਿਸ ਪਾਰਟੀ ਵਿਚਾਲੇ ਖੜੀ ਹੈ, ਸੜਕ ਦੇ ਵਿਚਾਲੇ। ਹੋਰ ਦੂਰ ਲਿਜਾ ਕੇ ਆਪਾਂ ਤੁਹਾਨੂੰ ਹੋਰ ਵਧੀਆ ਤਰੀਕੇ ਦੇ ਨਾਲ ਇਸ ਪਿੰਡ ਦੇ ਹਾਲਾਤ ਦਿਖਾਵਾਂਗੇ। ਵੋਟਾਂ ਪ੍ਰਕਿਰਿਆ ਨੂੰ ਸ਼ੁਰੂ ਹੋਏ ਮਹਿਜ਼ ਹਜੇ ਡੇਢ ਘੰਟਾ ਹੋਇਆ, 7 ਵਜੇ ਵੋਟਾਂ ਸ਼ੁਰੂ ਹੋਈਆਂ ਸੀਗੀਆਂ। ਔਰ ਹੁਣ ਇਸ ਪਾਸੇ ਤੁਸੀਂ ਦੇਖੋ, ਇਹ ਤਸਵੀਰ ਤੁਹਾਨੂੰ ਆਪਾਂ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਡੇਰਾ ਪਠਾਣਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਥੋੜਾ ਹੋਰ ਰਾਜਵੀਰ ਜੇ ਉੱਚਾ ਕਰਕੇ ਆਪਾਂ ਦਿਖਾਈਏ ਤਾਂ ਇਹ ਤਸਵੀਰ ਹੈ। ਇੱਕ ਪਾਸੇ ਸੁਖਜਿੰਦਰ ਰੰਧਾਵਾ ਖੜੇ ਨੇ ਇਸ ਪਾਸੇ, ਔਰ ਦੂਜੇ ਪਾਸੇ ਗੁਰਦੀਪ ਰੰਧਾਵਾ, aam aadmi party ਦੇ ਲੋਕ ਖੜੇ ਨੇ, aam aadmi party ਦੇ ਉਮੀਦਵਾਰ ਖੜੇ ਹੋਏ ਨੇ। ਤਸਵੀਰਾਂ ਡੇਰਾ ਬਾਬਾ ਨਾਨਕ ਹਲਕੇ ਦੀਆਂ ਨੇ ਔਰ ਇੱਕ ਪਾਸੇ ਤੁਹਾਨੂੰ ਹੁਣ ਹੋਰ ਕਲੀਅਰ ਤਸਵੀਰਾਂ ਦਿਖਾਵਾਂਗੇ। ਡੇਰਾ ਬਾਬਾ ਨਾਨਕ ਹਲਕਾ ਬੇਹੱਦ ਤਣਾਅਪੂਰਨ ਸਥਿਤੀ ਇੱਥੇ ਬਣਦੀ ਜਾ ਰਹੀ ਹੈ। ਹਲਕੇ ਦੇ ਵਿੱਚ ਵੋਟਾਂ ਦੀ ਪ੍ਰਕਿਰਿਆ ਸ਼ੁਰੂ ਹੋਏ। ਇਸ ਪਾਸੇ ਇੱਕ ਧਿਰ ਖੜਾ ਹੈ, ਸੁਖਜਿੰਦਰ ਸਿੰਘ ਰੰਧਾਵਾ ਦਾ ਧਿਰ ਖੜਾ ਹੈ, ਸੁਖਜਿੰਦਰ ਸਿੰਘ ਰੰਧਾਵਾ ਆਪ ਖੜੇ ਨੇ, ਔਰ ਦੂਜੇ ਪਾਸੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਗੁਰਦੀਪ ਰੰਧਾਵਾ ਖੜੇ ਨੇ। ਗੁਰਦੀਪ ਰੰਧਾਵਾ ਜੋ aam aadmi party ਦੇ ਉਮੀਦਵਾਰ ਨੇ, ਉਹ ਖੜੇ ਨੇ। ਕਿਸੇ ਸਮੇਂ ਸੁਖਜਿੰਦਰ ਰੰਧਾਵਾ ਦੇ ਸਾਥੀ ਹੁੰਦੇ ਸੀਗੇ, ਹੁਣ ਆਹਮੋ ਸਾਹਮਣੇ ਖੜੇ ਨੇ ਔਰ ਇੱਕ ਦੂਜੇ ਨੂੰ ਦੋਵੇਂ ਹੀ ਲਲਕਾਰ ਰਹੇ ਨੇ, ਦੋਵੇਂ ਹੀ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਕਰ ਰਹੇ ਨੇ, ਦੋਵੇਂ ਹੀ ਇੱਕ ਦੂਜੇ ਤੇ ਗੁੰਡਾਗਰਦੀ ਦਾ ਆਰੋਪ ਲਗਾ ਰਹੇ ਨੇ। ਔਰ ਵਿਚਾਲੇ ਤੁਸੀਂ ਦੇਖ ਪਾ ਰਹੇ ਹੋ ਕਿ ਪੁਲਿਸ ਬਲ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਹੈ, ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਇੱਥੇ ਤਾਇਨਾਤ ਹੈ। ਸੜਕ ਵਿਚਾਲੇ ਪੁਲਿਸ ਤਾਇਨਾਤ ਹੈ ਤਾਂ ਕਿ ਲਾਅ ਐਂਡ ਆਰਡਰ ਦੀ ਸਥਿਤੀ ਹੁਣ ਖਰਾਬ ਨਾ ਹੋ ਸਕੇ। ਔਰ ਦੋਵੇਂ ਪਾਸੇ ਧਿਰ ਜਿਹੜੇ ਨੇ, ਦੋਨੇ ਧਿਰ ਤੁਸੀਂ ਦੇਖ ਸਕਦੇ ਹੋ ਇੱਕ ਦੂਜੇ ਨੂੰ ਲਲਕਾਰ ਰਹੇ ਨੇ। ਦੋਵੇਂ ਵੱਡੇ ਨੇਤਾ ਡੇਰਾ ਬਾਬਾ ਨਾਨਕ ਹਲਕੇ ਦੇ ਇਸ ਵੇਲੇ ਮੌਕੇ ਤੇ ਮੌਜੂਦ ਨੇ, ਇੱਕ ਦੂਜੇ ਨੂੰ ਲਲਕਾਰ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖੋ ਕਿਵੇਂ ਗੁਰਦੀਪ ਰੰਧਾਵਾ ਵੀ ਲਗਾਤਾਰ ਟਕਟਕੀ ਲਗਾ ਕੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਦੇਖ ਰਹੇ ਨੇ। ਕਿਸੇ ਵੇਲੇ ਸਾਥੀ ਹੁੰਦੇ ਸੀਗੇ, ਅੱਜ ਆਹਮੋ ਸਾਹਮਣੇ ਵਾਲੀ ਸਥਿਤੀ ਬਣੀ ਹੋਈ ਹੈ।
ਜਿਹੜੇ ਵੱਡੇ ਸਾਥੀ ਹੁੰਦੇ ਆ ਨਾ, ਜਦੋਂ ਬੜੇ, ਉਹ ਜਦੋਂ ਬਣਦੇ ਨੇ ਫਿਰ ਵੱਡੇ ਦੁਸ਼ਮਣ ਬਣਦੇ ਨੇ ਇੱਕ ਦੂਜੇ ਦੇ, ਠੀਕ ਹੈ ਨਾ? ਇਸ ਕਰਕੇ ਕੋਈ ਪਰਵਾਹ ਨਹੀਂ, ਜਿੰਨਾ ਚਿਰ ਸਾਥੀ ਓਨਾ ਚਿਰ ਸਾਥੀ, ਜਦੋਂ ਦੁਸ਼ਮਣ ਆ ਦੁਸ਼ਮਣ ਆ, ਬਸ।
ਤੁਹਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਕਿ ਕੀ ਹੁਣ ਇੱਥੇ ਹਾਲਾਤ ਕਾਬੂ 'ਚ ਨੇ?
ਪ੍ਰਸ਼ਾਸਨ ਆਪਣਾ ਦੇਖ ਰਿਹਾ ਜੀ ਕੰਮ, ਪ੍ਰਸ਼ਾਸਨ ਨੇ ਆਪਣਾ ਕੰਮ ਕਰਨਾ, ਠੀਕ ਹੈ ਜੀ। ਲਾਅ ਐਂਡ ਆਰਡਰ ਸਥਿਤੀ ਨੂੰ ਪ੍ਰਸ਼ਾਸਨ ਨੇ ਆਪਣੇ ਕੰਟਰੋਲ 'ਚ ਕਰਨਾ, ਪ੍ਰਸ਼ਾਸਨ ਕਿਉਂ ਨਹੀਂ ਕਰੂਗਾ? ਠੀਕ ਹੈ ਨਾ?
ਤੁਸੀਂ ਦੇਖੋ ਕਿ ਜਿਵੇਂ ਗੁਰਦੀਪ ਰੰਧਾਵਾ ਇੱਥੇ ਖੜੇ ਨੇ ਇੱਕ ਦੂਜੇ ਵੱਲ। ਇਹ ਤਸਵੀਰ ਮੈਂ ਰਾਜਦੀਪ ਦਿਖਾਵਾਂਗਾ। ਬਿਲਕੁਲ ਸੁਖਜਿੰਦਰ ਰੰਧਾਵਾ ਨੂੰ ਤੁਸੀਂ ਦੇਖ ਪਾ ਰਹੇ ਹੋ, ਇਸ ਪਾਸੇ ਸੁਖਜਿੰਦਰ ਰੰਧਾਵਾ ਖੜੇ ਨੇ ਔਰ ਇਸੇ ਪਾਸੇ ਗੁਰਦੀਪ ਰੰਧਾਵਾ ਖੜੇ ਨੇ। ਇਹ ਚੋਣ ਅਖਾੜਾ ਹੈ ਡੇਰਾ ਬਾਬਾ ਨਾਨਕ ਦਾ, ਚੋਣ ਮੈਦਾਨ ਹੈ ਡੇਰਾ ਬਾਬਾ ਨਾਨਕ ਦਾ, ਜਿੱਥੇ ਦੋ ਵੱਡੇ ਨੇਤਾ, ਦੋ ਵੱਡੇ ਪਾਰਟੀਆਂ ਦੇ ਨੇਤਾ, ਦੋ ਵੱਡੀ ਪਾਰਟੀਆਂ ਦੇ ਵਰਕਰ ਇੱਕ ਦੂਜੇ ਨੂੰ ਆਹਮੋ ਸਾਹਮਣੇ ਹੋਏ ਹੋਏ ਨੇ। Police law and order maintain ਕਰਨ ਦੀ ਕੋਸ਼ਿਸ਼ ਕਰ ਰਹੀ ਹੈ।